ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਪਰਸ ਦੇ ਵਿੱਚ ਆ ਇੱਕ ਚੀਜ਼ ਰੱਖ ਲਿਓ, ਘਰ ਦੇ ਵਿੱਚ ਧਨ ਹੀ ਧਨ ਆਵੇਗਾ, ਕਦੇ ਕਿਸੇ ਤੋਂ ਮੰਗਣਾ ਨਹੀਂ ਪਵੇਗਾ। ਇੰਨੀ ਜ਼ਿਆਦਾ ਕਿਰਪਾ ਹੁੰਦੀ ਹੈ ਗੁਰੂ ਸਾਹਿਬ ਜੀ ਦੀ ਕਿ ਗੁਰੂ ਸਾਹਿਬ ਤੁਹਾਨੂੰ ਦੇਣ ਵਾਲਿਆਂ ਦੇ ਵਿੱਚ ਖੜਾ ਕਰ ਦਿੰਦੇ ਨੇ। ਸੋ ਕਿਹੜੀ ਚੀਜ਼ ਰੱਖਣੀ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਨਾਲ ਹੀ ਇੱਕ ਸੱਚੀ ਘਟਨਾ ਵੀ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸੱਚੀ ਘਟਨਾ ਸ਼ੇਅਰ ਕਰਦੀ ਹਾਂ ਤੇ ਨਾਲ ਹੀ ਪਤਾ ਚੱਲ ਜਾਏਗਾ ਵੀ ਕਿਹੜੀ ਉਹ ਚੀਜ਼ ਹੈ ਜਿਹੜੀ ਆਪਾਂ ਰੱਖਣੀ ਹੈ। ਅ ਇਹ ਜਿਹੜੀ ਘਟਨਾ ਹੈ ਨਾ, ਇਹ ਤੁਸੀਂ ਸ਼ਾਇਦ ਸੁਣਿਆ ਹੀ ਹੋਣਾ, ਸੰਤ ਮਹਾਂਪੁਰਸ਼ਾਂ ਦਾ ਜਿਹੜਾ ਹੈਗਾ ਹੰਸਾਲੀ ਵਾਲੇ ਸੰਤ ਮਹਾਂਪੁਰਸ਼, ਤੇ ਉਹਨਾਂ ਕੋਲ ਇੱਕ ਨੌਜਵਾਨ ਜਿਹੜਾ ਸੀਗਾ ਉਹ ਗਿਆ। ਦੇਖੋ, ਜਿਹੜੇ ਨਾ ਰੱਬੀ ਰੂਹਾਂ ਹੁੰਦੀਆਂ ਨੇ, ਜਿਹੜੇ ਸੰਤ ਮਹਾਂਪੁਰਸ਼ਾਂ ਦੀ ਕਮਾਈ ਬਹੁਤ ਜ਼ਿਆਦਾ ਹੁੰਦੀ ਹੈ। ਕਮਾਈ ਮਤਲਬ ਨਾਮ ਸਿਮਰਨ ਬਾਣੀ ਦੀ ਕਮਾਈ ਬਹੁਤ ਜ਼ਿਆਦਾ ਹੁੰਦੀ ਹੈ। ਮਤਲਬ ਉਹ ਸਾਰਾ ਸਾਰਾ ਦਿਨ ਸਿਮਰਨ, ਸਾਰਾ ਸਾਰਾ ਦਿਨ ਬਾਣੀ ਚੱਲਦੀ ਹੈ ਉਹਨਾਂ ਦੇ ਅੰਦਰ। ਤਾਂ ਉਹ ਹਮੇਸ਼ਾ ਉਹ ਚੀਜ਼ਾਂ ਵੀ ਦੇਖ ਸਕਦੀਆਂ ਜੋ ਅਸੀਂ ਨਹੀਂ ਦੇਖ ਸਕਦੇ, ਕਿਉਂਕਿ ਮਹਾਰਾਜ ਦੀ ਕਿਰਪਾ ਹੁੰਦੀ ਹੈ ਉਹਨਾਂ ਉੱਪਰ। ਤਾਂ ਜਦੋਂ ਸੰਤ ਹੰਸਾਲੀ ਵਾਲੇ ਜੀ ਕੋਲੋਂ ਨੌਜਵਾਨ ਆਇਆ ਨਾ, ਤਾਂ ਸੰਤ ਮਹਾਂਪੁਰਸ਼ਾਂ ਨੇ ਉਹਨਾਂ ਵੱਲ ਦੇਖਿਆ, ਕੁਝ ਵੀ ਉਹਨੇ ਹਾਲੇ ਬੋਲਿਆ ਨਹੀਂ, ਕੁਝ ਵੀ ਹੋਰ ਸੰਤ ਮਹਾਂਪੁਰਸ਼ਾਂ ਨੇ ਵੀ ਨਹੀਂ ਕਿਹਾ, ਸਿਰਫ ਇੱਕੋ ਹੀ ਗੱਲ ਕਹੀ। ਕਹਿੰਦੇ ਮੈਂ ਤੈਨੂੰ ਇੱਕ ਕੰਮ ਕਹਾਂ ਤਾਂ ਕਰੇਂਗਾ? ਤਾਂ ਉਹਨਾਂ ਨੇ ਅੱਗੇ ਹੱਥ ਜੋੜ ਕੇ ਕਿਹਾ, ਹਾਂਜੀ ਮਹਾਂਪੁਰਸ਼ੋ ਦੱਸੋ ਵੀ ਮੈਂ ਕੀ ਕਰਾਂ। ਤਾਂ ਕਹਿੰਦੇ ਵੀ ਨਾ ਤੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਆਪਣੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਕਰਵਾ, ਤੇ ਕਹਿੰਦੇ ਅਖੰਡ ਪਾਠ ਸਾਹਿਬ ਕਰਵਾ ਤੇ ਸੰਗਤ ਨੂੰ ਵੀ ਬੁਲਾਈ, ਤੇ ਕਹਿੰਦੇ ਸੰਗਤ ਨੂੰ ਪੂਰੀ ਸ਼ਰਧਾ ਦੇ ਨਾਲ ਲੰਗਰ ਵੀ ਛਕਾਈ। ਇਹ ਅੱਜ ਤੋਂ ਕਾਫੀ ਸਾਲ ਪਹਿਲਾਂ ਦੀ ਗੱਲ ਹੈ। ਅੱਜ ਦੇ ਟਾਈਮ ਦੇ ਵਿੱਚ ਤਾਂ ਆਪਾਂ ਜੇ ਦੇਖਦੇ ਹਾਂ ਅਖੰਡ ਪਾਠ ਸਾਹਿਬ ਤੇ ਨਾਰਮਲ ਜਾਂ ਵੀ ਸੱਤਰ ਅੱਸੀ ਤੋਂ ਲੱਖ ਤੱਕ ਖਰਚਾ ਹੋ ਜਾਂਦਾ ਹੈ। ਉਹਨਾਂ ਦਿਨਾਂ ਦੇ ਵਿੱਚ ਯਾਨੀ ਕਿ ਵੀਹ ਪੱਚੀ ਹਜ਼ਾਰ ਦੇ ਵਿੱਚ ਖਰਚਾ ਹੁੰਦਾ ਸੀ।
ਤਾਂ ਉਹਨਾਂ ਨੇ ਮਤਲਬ ਕਿ ਉਸ ਨੌਜਵਾਨ ਨੇ ਵਚਨ ਤਾਂ ਮੰਨੇ, ਕੋਈ ਸਵਾਲ ਨਹੀਂ ਕੀਤਾ, ਉਹਨੇ ਅਖੰਡ ਪਾਠ ਸਾਹਿਬ ਵੀ ਕਰਵਾਇਆ, ਸੰਗਤ ਵੀ ਬੁਲਾਈ, ਲੰਗਰ ਵੀ ਛਕਾਇਆ, ਪਰ ਉਹਦੇ ਦਿਮਾਗ ਵਿੱਚ ਇੱਕ ਗੱਲ ਚੱਲ ਰਹੀ ਸੀ ਬਾਰ-ਬਾਰ। ਕਹਿੰਦਾ ਵੀ ਕਿਉਂ ਮਹਾਂਪੁਰਸ਼ਾਂ ਨੇ ਮੈਨੂੰ ਅਖੰਡ ਪਾਠ ਸਾਹਿਬ ਕਰਵਾਉਣ ਨੂੰ ਕਿਹਾ, ਕੀ ਰੀਜ਼ਨ ਹੋ ਸਕਦਾ ਹੈ, ਕਿਉਂ ਉਹਨਾਂ ਨੇ ਸੰਗਤ ਬੁਲਾਉਣ ਨੂੰ ਕਿਹਾ, ਕਿਉਂ ਉਹਨਾਂ ਨੂੰ ਲੰਗਰ ਛਕਾਉਣ ਲਈ ਕਿਹਾ। ਤੇ ਕਿਤੇ ਨਾ ਕਿਤੇ ਦਿਮਾਗ ਵਿੱਚ ਇਹ ਵੀ ਗੱਲ ਸੀ ਵੀ ਐ ਮੇਰਾ ਵੀਹ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਲੱਗ ਗਿਆ, ਪਰ ਸਮਝ ਨਹੀਂ ਆਇਆ ਵੀ ਕਿਉਂ। ਤੇ ਇਹ ਗੱਲ ਉਹਨੇ ਕਿਸੇ ਹੋਰ ਨਾਲ ਸ਼ੇਅਰ ਕੀਤੀ ਸੀ। ਤੇ ਉਸ ਤੋਂ ਬਾਅਦ ਨਾ ਉਹ ਇੱਕ ਦਿਨ ਕਿਤੇ ਜਾ ਰਿਹਾ ਸੀ ਮੋਟਰਸਾਈਕਲ ਦੇ ਉੱਤੇ ਤੇ ਸਾਹਮਣੇ ਉਹ ਟਰੱਕ ਆ ਰਿਹਾ ਸੀ। ਮੋਟਰਸਾਈਕਲ ਵੀ ਪੂਰੀ ਸਪੀਡ ਤੇ ਸੀ, ਟਰੱਕ ਵੀ। ਉਹਨਾਂ ਦੀ ਆਪਸ ਵਿੱਚੋਂ ਸਾਹਮਣੇ ਐਦਾਂ ਫਰੰਟ ਟੱਕਰ ਹੋਈ ਤੇ ਜਦੋਂ ਆਪਾਂ ਨੂੰ ਪਤਾ ਵੀ ਉਹ ਫਰੰਟ ਟੱਕਰ ਹੁੰਦੀ ਆ ਹਨਾ, ਤਾਂ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਤਾਂ ਤੁਸੀਂ ਇੱਕ ਸਾਈਡ ਨੂੰ ਮੋਟਰਸਾਈਕਲ ਗਿਰ ਗਿਆ, ਇੱਕ ਸਾਈਡ ਨੂੰ ਜਿਹੜਾ ਉਹ ਨੌਜਵਾਨ ਸੀ ਆਪ ਗਿਰ ਗਿਆ। ਜਦੋਂ ਡਿੱਗਿਆ, ਤੁਸੀਂ ਯਕੀਨ ਨਹੀਂ ਮੰਨਣਾ, ਨਾ ਤਾਂ ਮੋਟਰਸਾਈਕਲ ਦੇ ਉੱਤੇ ਖਰੋਚ ਆਈ, ਲੇਕਿਨ ਜਿਹੜੇ ਆਸੇ-ਪਾਸੇ ਦੇ ਲੋਕ ਸੀ ਉਹਨਾਂ ਨੂੰ ਇਹ ਸੀ ਵੀ ਕੋਈ ਵੱਡਾ ਨੁਕਸਾਨ ਹੋ ਗਿਆ, ਲੋਕ ਭੱਜੇ, ਪਰ ਨਾ ਉਸ ਨੌਜਵਾਨ ਤੇ ਕੋਈ ਵੀ ਝਰੀਟ ਵੀ ਨਹੀਂ ਆਈ, ਨਾ ਮੋਟਰਸਾਈਕਲ ਤੇ, ਔਰ ਉਹ ਵੀ ਹੈਰਾਨ। ਤਾਂ ਉਹਦੇ ਨਾ ਮਨ ਵਿੱਚ ਫਿਰ ਇੱਕ ਚੀਜ਼ ਆਈ ਵੀ ਸ਼ਾਇਦ ਇਹ ਜੋ ਗੁਰੂ ਸਾਹਿਬ ਜੀ ਘਰ ਵਿੱਚ ਪ੍ਰਕਾਸ਼ਿਤ ਕਰਵਾਈ ਸੀ, ਸ਼ਾਇਦ ਇਹ ਉਹਦਾ ਹੀ ਫਲ ਹੈ ਵੀ ਮੈਂ ਜਿਹੜਾ ਬਚ ਗਿਆ, ਕਿਉਂਕਿ ਜਿੱਦਾਂ ਦਾ ਐਕਸੀਡੈਂਟ ਹੋਇਆ ਸੀ ਬਚਣ ਦੀ ਕੋਈ ਕੰਡੀਸ਼ਨ ਨਹੀਂ ਸੀ। ਤਾਂ ਉਹ ਦੋ ਦਿਨਾਂ ਬਾਅਦ ਫਿਰ ਸੰਤ ਮਹਾਂਪੁਰਸ਼ਾਂ ਕੋਲ ਗਿਆ ਤੇ ਮਹਾਂਪੁਰਸ਼ਾਂ ਨੂੰ ਜਾ ਕੇ ਕਿਹਾ, ਕਹਿੰਦਾ ਵੀ ਮਹਾਂਪੁਰਸ਼ ਜੀ, ਵੀ ਇੱਕ ਤਾਂ ਵੀ ਮੇਰੇ ਤੇ ਬਹੁਤ ਵੱਡੀ ਰੱਬ ਦੀ ਕਿਰਪਾ ਹੋਈ ਤੇ ਵੀ ਮੈਂ ਬਚ ਗਿਆ, ਮੇਰਾ ਐਕਸੀਡੈਂਟ ਬਹੁਤ ਭਾਰਾ ਹੋਇਆ ਸੀ। ਤੇ ਕਹਿੰਦੇ ਵੀ ਪਰ ਮੇਰੇ ਦਿਮਾਗ ਵਿੱਚ ਇੱਕ ਸਵਾਲ ਵੀ ਹੈ, ਮੈਨੂੰ ਇਹ ਵੀ ਲੱਗਦਾ ਵੀ ਮੈਂ ਤਾਂ ਬਚ ਗਿਆ ਕਿਉਂਕਿ ਮਹਾਰਾਜ ਜੀ ਦਾ ਜੋ ਮਹਾਰਾਜ ਨੇ ਸੇਵਾ ਲੈਤੀ, ਪ੍ਰਕਾਸ਼ਿਤ ਕਰਵਾਈ ਘਰ ਵਿੱਚ, ਤਾਂ ਉਹਦੇ ਹੀ ਫਲ ਮੈਨੂੰ ਮਿਲ ਗਿਆ ਵੀ ਮੈਂ ਬਚ ਗਿਆ। ਵੀ ਪਰ ਮੇਰੇ ਦਿਮਾਗ ਵਿੱਚ ਇੱਕ ਚੀਜ਼ ਹੈ ਜੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਤਾਂ ਸੰਤ ਮਹਾਂਪੁਰਸ਼ਾਂ ਨੇ ਕਿਹਾ ਵੀ ਪੁੱਛ। ਕਹਿੰਦਾ ਮਹਾਂਪੁਰਸ਼ ਜੀ, ਉਸ ਦਿਨ ਤਾਂ ਮੈਂ ਤੁਹਾਨੂੰ ਨਹੀਂ ਪੁੱਛਿਆ ਤੇ ਮੈਂ ਸਤ ਵਚਨ ਕਰਕੇ ਤੁਹਾਡਾ ਹੁਕਮ ਮੰਨਿਆ, ਪਰ ਮੇਰੇ ਦਿਮਾਗ ਵਿੱਚ ਇੱਕ ਚੀਜ਼ ਚੱਲ ਰਹੀ ਆ ਵੀ ਤੁਸੀਂ ਮੈਨੂੰ ਉਸ ਦਿਨ ਅਖੰਡ ਪਾਠ ਸਾਹਿਬ ਕਰਵਾਉਣ ਨੂੰ ਕਿਉਂ ਕਿਹਾ, ਸੰਗਤ ਬੁਲਾਉਣ ਨੂੰ ਕਿਉਂ ਕਿਹਾ, ਲੰਗਰ ਛਕਾਉਣ ਨੂੰ ਕਿਉਂ ਕਿਹਾ? ਤਾਂ ਸੰਤ ਮਹਾਂਪੁਰਸ਼ਾਂ ਨੇ ਫਿਰ ਵਚਨ ਕੀਤੇ ਉਸ ਵੇਲੇ, ਜਿਹੜਾ ਹੁਣ ਮੈਂ ਤੁਹਾਨੂੰ ਕਹਿਣ ਲੱਗੀ ਹਾਂ, ਧਿਆਨ ਨਾਲ ਸੁਣਿਓ। ਇਹਦੇ ਬਾਰੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਵੀ ਕੀ ਵਚਨ ਨੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸੋ ਧਿਆਨ ਦੇ ਨਾਲ ਸੁਣਿਓ। ਤਾਂ ਸੰਤ ਮਹਾਂਪੁਰਸ਼ਾਂ ਨੇ ਕਿਹਾ ਵੀ ਜਦੋਂ ਤੂੰ ਉਸ ਘਰ ਵਿੱਚ ਗੁਰੂ ਸਾਹਿਬ ਪ੍ਰਕਾਸ਼ਿਤ ਕਰਵਾ ਕੇ ਸੰਗਤ ਬੁਲਾਈ ਤੇ ਉਹਨਾਂ ਨੂੰ ਲੰਗਰ ਛਕਾਇਆ, ਤਾਂ ਸਮਝ ਲੈ ਵੀ ਤੂੰ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਜਿਹੜਾ ਉਹ ਗੁਰੂ ਦੇ ਲੰਗਰ ਵਿੱਚ ਲਗਾ ਦਿੱਤਾ।
ਗੁਰੂ ਸਾਹਿਬ ਪ੍ਰਕਾਸ਼ਿਤ ਹੋਏ, ਘਰ ਵਿੱਚ ਬਾਣੀ ਹੋਈ, ਤੁਸੀਂ ਸੇਵਾ ਕੀਤੀ ਤੇ ਸੰਗਤ ਦੀ ਸੇਵਾ ਕੀਤੀ, ਲੰਗਰ ਛਕਾਇਆ ਤੇ ਉਹ ਦਸਵੰਧ ਤੇਰਾ ਮੰਨਿਆ ਗਿਆ ਤੇ ਤੇਰਾ ਉਹਦੇ ਨਾਲ ਹੀ ਤੇਰਾ ਜਿਹੜਾ ਆਉਣ ਵਾਲਾ ਦੁੱਖ ਸੀ, ਜਿਹੜਾ ਤੇਰੇ ਤੇ ਬਹੁਤ ਵੱਡਾ ਸੰਕਟ ਆਉਣਾ ਸੀ, ਵੀ ਜਿਹੜਾ ਸੰਤ ਮਹਾਂਪੁਰਸ਼ ਕਹਿੰਦੇ ਵੀ ਜਿਹੜਾ ਜਿਹੜੀ ਮਾਇਆ ਤੂੰ ਇੱਧਰ ਲਾਈ ਆ ਨਾ ਲੰਗਰ ਦੇ ਵਿੱਚ, ਕਹਿੰਦੇ ਇਹ ਹੋ ਸਕਦਾ ਤੇਰੀ ਕਿਸੇ ਹਸਪਤਾਲ ਦੇ ਵਿੱਚ ਲੱਗਣੀ ਸੀ, ਇਸ ਤੋਂ ਵੀ ਕਈ ਗੁਣਾ ਜ਼ਿਆਦਾ ਲੱਗਣੀ ਸੀ, ਪਰ ਤੂੰ ਸੱਚੀ ਸ਼ਰਧਾ ਦੇ ਨਾਲ ਸੇਵਾ ਕੀਤੀ, ਇਸ ਲਈ ਤੇਰਾ ਆਉਣ ਵਾਲਾ ਦੁੱਖ ਜਿਹੜਾ ਕੱਟਿਆ ਗਿਆ। ਤੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਵੀ ਵਚਨ ਨੇ ਵੀ ਜਿਹੜਾ ਗੁਰਸਿੱਖ, ਦਸਮ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਦਰਜ ਹੈ ਵੀ ਜਿਹੜਾ ਗੁਰਸਿੱਖ ਦਸਵੰਧ ਨਹੀਂ ਕੱਢੇਗਾ ਨਾ, ਗੁਰੂ ਸਾਹਿਬ ਜੀ ਉਸ ਤੋਂ ਉਹ ਪੈਸਾ ਕਿਤੇ ਹੋਰ ਹੋਰ ਜਗ੍ਹਾ ਖਰਚ ਕਰਵਾ ਲੈਣਗੇ। ਸੋ ਹੋ ਸਕਦਾ ਕਿਸੇ ਬਿਮਾਰੀ ਤੇ ਲੱਗ ਜਾਣ, ਹੋ ਸਕਦਾ ਕਿਸੇ ਦੁੱਖ ਤੇ ਲੱਗ ਜਾਣ। ਫਿਰ ਜਦੋਂ ਇੰਨੀ ਵੱਡੀ ਮਹੱਤਤਾ ਸਾਡੇ ਇਤਿਹਾਸ ਦੇ ਵਿੱਚ ਗੁਰੂ ਸਾਹਿਬ ਜੀ ਦੇ ਵਚਨ ਨੇ, gurbani ਦੇ ਵਿੱਚ ਗੁਰੂ ਸਾਹਿਬ ਜੀ ਦਾ ਹੁਕਮ ਹੈ, ਪਰ ਜਦੋਂ ਦਸਵੰਧ ਕੱਢਣ ਦੀ ਵਾਰੀ ਆਉਂਦੀ ਆ ਫਿਰ ਅਸੀਂ ਸੰਕੋਚ ਕਰ ਜਾਂਦੇ ਹਾਂ। ਆਪਾਂ ਡਾਕਟਰ ਨੂੰ ਜਾ ਕੇ ਫੀਸ ਦੇ ਸਕਦੇ ਹਾਂ, ਆਪਾਂ ਆਪਣੇ ਦੁੱਖ ਤੇ ਪੈਸਾ ਲਾ ਸਕਦੇ ਹਾਂ, ਪਰ ਆਪਾਂ ਦਸਵੰਧ ਕੱਢਣ ਤੋਂ ਬਹੁਤ ਡਰਦੇ ਹਾਂ, ਜਾਂ ਆਪਾਂ ਇਹ ਕਹਿ ਸਕਦੇ ਹਾਂ ਬਹੁਤ ਮਨ ਵਿੱਚ ਲਾਲਚ ਆ ਜਾਂਦੀ ਉਸ ਸਮੇਂ। ਸੋ ਮੇਰੀ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਤੁਸੀਂ ਜਿੰਨਾ ਵੀ ਤੁਸੀਂ ਕਮਾਉਂਦੇ ਹੋ ਨਾ, ਉਹਦੇ ਵਿੱਚੋਂ ਦਸਵੰਧ ਜ਼ਰੂਰ ਕੱਢੋ। ਦਸਵੰਧ ਕੱਢਣ ਦੇ ਨਾਲ ਘਰ ਦੇ ਵਿੱਚ ਬਰਕਤ ਵੀ ਆਉਂਦੀ ਆ। ਇਤਿਹਾਸ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਵੀ ਵਚਨ ਨੇ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਹੋਏ ਨੇ ਵੀ ਜਿਹੜਾ ਗੰਗੂ ਸ਼ਾਹ, ਉਹਨੇ ਮਹਾਰਾਜ ਜੀ ਤੋਂ ਵਚਨ ਕਰਵਾਏ ਸੀ ਤਾਂ ਗੁਰੂ ਸਾਹਿਬ ਨੇ ਵਚਨ ਕੀਤੇ ਸੀ ਵੀ ਤੂੰ ਦਸਵੰਧ ਕੱਢਿਆ ਕਰ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਖਾਤਾ ਲਾਇਆ ਕਰ, ਹਨਾ, ਉਹਨਾਂ ਦੇ ਨਾਮ ਦੀ ਮਾਇਆ ਕੱਢਿਆ ਕਰ। ਤੇ ਪਰ ਜਦੋਂ ਜਿੰਨਾ ਟਾਈਮ ਉਹ ਮਤਲਬ ਕਿ ਵਚਨਾਂ ਨੂੰ ਮੰਨਦਾ ਰਿਹਾ, ਉਹਦਾ ਕਾਰੋਬਾਰ ਵਧੀਆ ਤਰੱਕੀਆਂ 'ਚ ਹੋ ਗਿਆ। ਜਦੋਂ ਵਧੀਆ ਚੱਲਣ ਲੱਗ ਗਿਆ ਫਿਰ ਲਾਲਚ ਆ ਗਈ, ਫਿਰ ਦਸਵੰਧ ਕੱਢਣਾ ਛੱਡਤਾ, ਮੰਨ ਲਓ ਵੀ ਮਹਾਰਾਜ ਦੇ ਵਚਨ ਹੀ ਭੁੱਲ ਗਿਆ, ਫਿਰ ਵਾਪਸ ਅਰਸ਼ ਤੋਂ ਜ਼ੀਰੋ ਤੇ ਵੀ ਆ ਗਿਆ ਸੀ। ਠੀਕ ਹੈ। ਸੋ ਜਿਹੜਾ ਤੁਸੀਂ ਦਸਵੰਧ ਕੱਢਦੇ ਹੋ ਨਾ, ਅਗਰ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਜੀ ਕਿਹਦੇ ਉੱਤੇ ਆਪਾਂ ਉਹ ਦਸਵੰਧ ਖਰਚ ਕਰੀਏ, ਕਿਉਂਕਿ ਅੱਜ ਦੇ ਟਾਈਮ ਦੇ ਉੱਤੇ ਕਿਸੇ ਤੇ ਭਰੋਸਾ ਨਹੀਂ ਆਪਾਂ ਕਰ ਸਕਦੇ, ਕਿਉਂਕਿ gurbani ਵਿੱਚ ਹੈਗਾ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਹਨਾ। ਅਗਲਾ ਕਹਿੰਦਾ ਜੀ ਅੱਜ ਕੱਲ੍ਹ ਤਾਂ ਲੋਕ ਝੂਠ ਬਹੁਤ ਬੋਲਦੇ ਨੇ, ਕਿਸੇ ਤੇ ਯਕੀਨ ਨਹੀਂ ਕੀਤਾ ਜਾਂਦਾ, ਕਿਵੇਂ ਪਤਾ ਚੱਲੇ ਵੀ ਸਹੀ ਜਗ੍ਹਾ ਹੀ ਦਸਵੰਧ ਖਰਚ ਹੋ ਰਿਹਾ। ਤਾਂ ਫਿਰ ਜੇ ਤੁਹਾਡੇ ਮਨ ਵਿੱਚ ਕੋਈ ਸ਼ੰਕਾ ਨਾ, ਤੁਸੀਂ ਕੁਝ ਨਾ ਕਰੋ, ਜਦੋਂ ਦਰਬਾਰ ਸਾਹਿਬ ਜਾਂਦੇ ਹੋ ਨਾ, ਉਹ ਦਸਵੰਧ ਲੈ ਜਾਓ, ਪਰ ਕਿਸੇ ਨੂੰ ਪਤਾ ਨਾ ਚੱਲਣ ਦਿਓ। ਚੁੱਪ ਚਪੀਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਦਸਵੰਧ ਰੱਖ ਕੇ ਅਰਦਾਸ ਕਰ ਦਿਓ ਵੀ ਮਹਾਰਾਜ ਜੀ ਆਪ ਜੀ ਦੀ ਕਿਰਪਾ ਹੋਈ, ਆਪ ਦੀ ਕਿਰਪਾ ਸਦਕਾ ਤੁਸੀਂ ਦਸਵੰਧ ਮੈਥੋਂ ਕਢਵਾਇਆ, ਉਹ ਦਸਵੰਧ ਦੀ ਭੇਟਾ ਆਪ ਦੇ ਚਰਨਾਂ ਵਿੱਚ ਲੈ ਕੇ ਆਏ ਆ, ਗੁਰੂ ਸਾਹਿਬ ਜੀ ਪ੍ਰਵਾਨ ਕਰਿਓ। ਤੁਸੀਂ ਦੇਖਿਓ ਕਾਰੋਬਾਰ ਵਿੱਚ ਵੀ, ਕਮਾਈਆਂ ਵਿੱਚ ਵੀ, ਹਾਂ ਬਰਕਤ ਹੌਲੀ ਹੌਲੀ ਆਵੇਗੀ। ਇਹ ਨਹੀਂ ਵੀ ਤੁਸੀਂ ਦਸਵੰਧ ਕੱਢਿਆ ਤੇ ਮੱਥਾ ਟੇਕਿਆ ਤੇ ਇੱਕਦਮ ਮਾਇਆ ਦੀ ਢੇਰੀ ਹੋ ਜੂ, ਨਹੀਂ, ਪਰ ਗੁਰੂ ਸਾਹਿਬ ਕਿਰਪਾ ਜ਼ਰੂਰ ਕਰਦੇ ਆ। ਮਹਾਰਾਜ ਸਾਡੇ ਦੁੱਖ ਕੱਟ ਦਿੰਦੇ ਆ, ਆਉਣ ਵਾਲੇ ਕਸ਼ਟ ਕੱਟੇ ਜਾਂਦੇ ਆ, ਆਉਣ ਵਾਲੀਆਂ ਬਿਮਾਰੀਆਂ ਕੱਟੀਆਂ ਜਾਂਦੀਆਂ ਨੇ।
ਇੰਨੀ ਜ਼ਿਆਦਾ ਸ਼ਕਤੀ ਹੈ ਦਸਵੰਧ ਦੇ ਵਿੱਚ। ਹੁਣ ਮੈਂ ਪਰਸ ਦੀ ਗੱਲ ਕਿਉਂ ਕੀਤੀ ਵੀ ਇੱਕ ਪਰਸ ਲਾ ਲਓ, ਠੀਕ ਹੈ, ਉਹਦੇ ਵਿੱਚ ਤੁਸੀਂ ਦਸਵੰਧ ਜਿਹੜਾ ਉਹ ਕੱਢ ਕੇ ਰੱਖੀ ਚੱਲੋ, ਠੀਕ ਹੈ। ਤੇ ਜਦੋਂ ਤੁਸੀਂ ਮੰਨ ਲਓ ਵੀ ਜਦੋਂ ਤੁਸੀਂ ਦਰਬਾਰ ਸਾਹਿਬ ਜਾਣਾ ਜਾਂ ਕਿਸੇ ਗੁਰਦੁਆਰਾ ਸਾਹਿਬ ਜਾ ਰਹੇ ਹੋ, ਅਗਰ ਤੁਸੀਂ ਉੱਥੇ ਭੇਟਾ ਦੇਣਾ ਚਾਹੁੰਦੇ ਹੋ, ਪਰ ਉਹਦੇ ਵਿੱਚੋਂ ਖਰਚ ਕੁਝ ਨਾ ਕਰਿਓ। ਜਿਹੜੇ ਉਹ ਅਲੱਗ ਤੋਂ ਮਾਇਆ ਤੁਸੀਂ ਰੱਖੋਗੇ ਦਸਵੰਧ ਦੀ, ਉਹਦੇ ਵਿੱਚੋਂ ਖਰਚ ਨਾ ਕਰਿਓ, ਸਿਰਫ ਗੁਰੂ ਸਾਹਿਬ ਦੇ ਚਰਨਾਂ ਵਿੱਚ ਹੀ ਭੇਟਾ ਕਰਨਾ। ਉਦੋਂ ਹੀ ਉਹ ਪਰਸ ਖੋਲਿਓ, ਉਦੋਂ ਹੀ ਉਹਦੇ ਵਿੱਚੋਂ ਮਾਇਆ ਕੱਢਿਓ ਜਦੋਂ ਤੁਸੀਂ ਜਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਟਾ ਕਰਨੀ ਹੋਵੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।